ਵੱਡੀ ਖਬਰ ਲੈ ਕੇ ਫਿਰ ਤੋਂ ਹਾਜ਼ਰ ਹੋਇਆ। ਮਾਣਯੋਗ ਸੁਪ੍ਰੀਮ ਕੋਰਟ ਦੇ ਹੁਕਮਾਂ ਦੇ ਬਾਵਜੂਦ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਰਾਸ਼ਨ ਡਿਪੂਆਂ ਤੇ ਮਿਲਣ ਵਾਲੇ ਫ੍ਰੀ ਅਨਾਜ ਦੇ ਲਾਭ ਤੋਂ ਵਾਂਝੇ ਦਿਖਾਈ ਦੇ ਰਹੇ ਨੇ। ਮਾਣਯੋਗ ਸੁਪ੍ਰੀਮ ਕੋਰਟ ਦੀ ਫਟਕਾਰ ਤੋਂ ਬਾਅਦ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਫੂਡ ਤੇ ਸਪਲਾਈ ਵਿਭਾਗ ਨਾਲ ਸੰਬੰਧਿਤ ਅਧਿਕਾਰੀਆਂ ਵੱਲੋਂ ਪੰਜਾਬ ਦੇ ਵਿੱਚ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਚਾਰ ਪਰਿਵਾਰਾਂ ਦੇ ਈ ਸ਼ਰਮ ਕਾਰਡ ਤਾਂ ਬਣਾ ਦਿੱਤੇ ਗਏ, ਪਰ ਲੰਬਾ ਅਰਸਾ ਗੁਜ਼ਰ ਜਾਣ ਤੇ ਵੀ ਉਕਤ ਪਰਿਵਾਰਾਂ ਨਾਲ ਸੰਬੰਧਿਤ ਚਾਰ ਲੱਖ ਤਰੇਹਠ ਹਜ਼ਾਰ ਚਾਰ ਸੌ ਸੱਤ ਲੋਕ ਰਾਸ਼ਨ ਕਾਰਡ ਦਾ ਲਾਭ ਲੈਣ ਲਈ ਅਧਿਕਾਰੀਆਂ ਦਾ ਮੂੰਹ ਦੇਖ ਰਹੇ ਹਨ। ਪੂਰੀ ਅਪਡੇਟ ਕੀ ਹੈ, ਆਓ ਜਾਣਦੇ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦਾ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ ਤਾਂ ਜੋ ਨਿੱਤ ਨਵੀਆਂ ਖਬਰਾਂ ਜਾਣਕਾਰੀਆਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਸੋ ਗੱਲ ਕਰਦੇ ਹਾਂ, ਸਿੱਧੇ ਲਫ਼ਜ਼ਾਂ ਦੇ ਵਿੱਚ ਕਿਹਾ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਡੇਢ ਲੱਖ ਪਰਿਵਾਰਾਂ ਦੇ ਬਣਾਏ ਗਏ ਈ ਸ਼ਰਮ ਕਾਰਡ ਪਰਿਵਾਰਾਂ ਦੇ ਪੇਟ ਦੀ ਅੱਗ ਬੁਝਾਉਣ ਦੀ ਜਗ੍ਹਾ ਉਹਨਾਂ ਦੇ ਘਰਾਂ 'ਚ ਲੱਗੇ ਸ਼ੋਅ ਪੀਸਾਂ ਦੀ ਸ਼ੋਭਾ ਵਧਾਉਣ ਦਾ ਕੰਮ ਕਰ ਰਹੇ ਨੇ, ਜਿਸ ਕਰਕੇ ਵਿਭਾਗ ਦੇ ਅਧਿਕਾਰੀਆਂ ਦੀ ਕਾਰਜਸ਼ੈਲੀ ਖਿਲਾਫ ਗੰਭੀਰ ਸਵਾਲ ਖੜ੍ਹੇ ਹੋਣਾ ਲਾਜ਼ਮੀ ਹੈ। ਜਾਣਕਾਰੀ ਅਨੁਸਾਰ ਮਾਣਯੋਗ ਸੁਪ੍ਰੀਮ ਕੋਰਟ ਵੱਲੋਂ ਰਿਟ ਨੰਬਰ ਚੁਰਾਨਵੇਂ ਬਟੇ ਦੋ ਹਜ਼ਾਰ ਬਾਈ ਅਨੁਸਾਰ ਉੱਨੀ ਤਿੰਨ ਦੋ ਹਜ਼ਾਰ ਚੌਵੀ ਨੂੰ ਇੱਕ ਅੰਤਿਮ ਆਦੇਸ਼ ਜਾਰੀ ਕਰਦੇ ਹੋਏ ਪੂਰੇ ਭਾਰਤ ਦੇ ਵਿੱਚ ਸੰਗਠਿਤ ਤੇ ਸੰਗਠਿਤ ਇਲਾਕੇ ਦੇ ਦੇ ਮਜ਼ਦੂਰਾਂ ਨੂੰ ਰਾਸ਼ਨ ਸੇਵਾਵਾਂ ਪ੍ਰਦਾਨ ਕਰਨ ਸੰਬੰਧੀ ਨਿਰਦੇਸ਼ ਜਾਰੀ ਕੀਤੇ ਗਏ ਨੇ। ਆਰ ਟੀ ਆਈ ਐਕਟਿਵਿਸਟ ਵੱਲੋਂ ਫੂਡ ਤੇ ਸਪਲਾਈ ਵਿਭਾਗ ਤੋਂ ਸੂਚਨਾ ਦਾ ਅਧਿਕਾਰ ਐਕਟ ਦੋ ਹਜ਼ਾਰ ਪੰਜ ਦੇ ਅਧੀਨ ਪ੍ਰਾਪਤ ਕੀਤੀ ਗਈ ਜਾਣਕਾਰੀ ਮੁਤਾਬਕ ਪੰਜਾਬ ਦੇ ਵਿੱਚ ਕੁੱਲ ਇੱਕ ਲੱਖ ਉਣੰਜਾ ਹਜ਼ਾਰ ਛੇ ਸੌ ਚਾਰ ਪਰਿਵਾਰਾਂ ਨਾਲ ਸੰਬੰਧਿਤ ਚਾਰ ਲੱਖ ਤਰੇਹਠ ਹਜ਼ਾਰ ਚਾਰ ਸੌ ਸੱਤ ਲੋਕਾਂ ਦੇ ਈ ਸ਼ਰਮ ਕਾਰਡ ਬਣਾਏ ਗਏ ਹਨ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸੱਤ ਹਜ਼ਾਰ ਨੌ ਸੌ ਚੁਰਾਸੀ ਕਾਰਡ ਧਾਰਕ ਨੇ ਤੇ ਬਰਨਾਲਾ ਦੇ ਵਿੱਚ ਤਰਤਾਲੀ ਸੌ ਬਾਈ, ਬਠਿੰਡਾ ਦੇ ਵਿੱਚ ਬਵੰਜਾ ਸੌ ਇੱਕ, ਫਰੀਦਕੋਟ ਦੇ ਵਿੱਚ ਪੈਂਤੀ ਸੌ ਇਕਾਹਠ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਚੁਤਾਲੀ ਸੌ ਨੜਿਨਵੇਂ, ਫਾਜ਼ਿਲਕਾ ਦੇ ਵਿੱਚ ਅਠਵੰਜਾ ਸੌ ਅਠਾਸੀ, ਫਿਰੋਜ਼ਪੁਰ ਦੇ ਵਿੱਚ ਸੈਂਤੀ ਸੌ ਚੌਂਹਠ, ਗੁਰਦਾਸਪੁਰ ਵਿੱਚ ਉਣਹੱਤਰ ਸੌ ਉਨਾਸੀ, ਹੁਸ਼ਿਆਰਪੁਰ ਦੇ ਵਿੱਚ ਬਾਰਾਂ ਹਜ਼ਾਰ ਅੱਠ ਸੌ ਚਾਰ, ਜਲੰਧਰ ਦੇ ਵਿੱਚ ਬਹੱਤਰ ਸੌ ਅਠਾਸੀ, ਕਪੂਰਥਲਾ 'ਚ ਉੱਨੀ ਸੌ ਬਿਆਸੀ, ਲੁਧਿਆਣਾ ਚੌਦਾਂ ਹਜ਼ਾਰ ਅਠਾਨਵੇਂ, ਮਲੇਰਕੋਟਲਾ ਦੇ ਵਿੱਚ ਚਾਰ ਸੌ ਅਠਾਨਵੇਂ, ਮਾਨਸਾ ਦੇ ਵਿੱਚ ਵੀਹ ਸੌ ਚਾਲੀ, ਪਠਾਨਕੋਟ 'ਚ ਵਿੱਚ ਚੁਤਾਲੀ ਸੌ ਤੀਹ, ਪਟਿਆਲਾ ਦੇ ਵਿੱਚ ਵੀਹ ਹਜ਼ਾਰ ਇੱਕ ਸੌ ਬਾਨਵੇਂ, ਰੂਪਨਗਰ 'ਚ ਪੰਜਾਹ ਛਿਆਸੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਇਕਵੰਜਾ ਸੌ ਇਕਵੰਜਾ, ਸੰਗਰੂਰ ਦੇ ਵਿੱਚ ਨੱਬੇ ਸੌ ਅਠਾਈ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਅਠਾਹਠ ਸੌ ਸੱਤ, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਕੱਤੀ ਸੌ ਅਠਾਹਠ ਤੇ ਤਰਨਤਾਰਨ ਦੇ ਵਿੱਚ ਇਕਤਾਲੀ ਸੌ ਤਰਤਾਲੀ ਰਾਸ਼ਨ ਕਾਰਡ ਧਾਰਕ ਪਰਿਵਾਰ ਸ਼ਾਮਲ ਨੇ। ਇਸ ਸਾਰੇ ਘਟਨਾ ਚੱਕਰ ਦੇ ਵਿੱਚ ਜਿਹੜੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਦੇਸ਼ ਦੇ ਵਿੱਚ ਹਰ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਾਰਵਾਈ ਦੀ ਮਤਗਣਨਾ ਦੇ ਹਿਸਾਬ ਨਾਲ ਪੰਜਾਬ ਦੇ ਸਤਾਹਠ ਫੀਸਦੀ, ਮਤਲਬ ਇੱਕ ਪੁਆਇੰਟ ਇਕਤਾਲੀ ਕਰੋੜ ਲੋਕ ਹੀ ਕੇਂਦਰ ਸਰਕਾਰ ਵੱਲੋਂ ਮਿਲਣ ਵਾਲੇ ਫ੍ਰੀ ਅਨਾਜ ਦੇ ਹੱਕਦਾਰ ਨੇ, ਜਦੋਂ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਵੋਟ ਬੈਂਕ ਨੂੰ ਮਜ਼ਬੂਤ ਕਰਨ ਲਈ ਕੇਂਦਰ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਕੈਂਪਿੰਗ ਸੀਮ ਨੂੰ ਪਹਿਲਾਂ ਤੋਂ ਹੀ ਪਾਰ ਕਰ ਇੱਕ ਪੁਆਇੰਟ ਅਠਵੰਜਾ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਵੰਡਿਆ ਜਾ ਰਿਹਾ ਹੈ। ਅਜਿਹੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਰਾਸ਼ਨ ਕਾਰਡ ਧਾਰਕਾਂ ਦੀ ਗਿਣਤੀ ਮੇਨਟੇਨ ਕਰਨ ਦੇ ਹੁਕਮ ਜਾਰੀ ਕਰਦੇ ਹੋਏ ਈ ਸ਼ਰਮ ਕਾਰਡ ਧਾਰਕਾਂ ਨੂੰ ਵੀ ਫ੍ਰੀ ਅਨਾਜ ਦੇਣ ਦੇ ਮਾਮਲੇ 'ਚ ਹੱਥ ਖੜ੍ਹੇ ਕਰ ਦਿੱਤੇ। ਅਜਿਹੇ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਸਰਕਾਰ ਕਿਸ ਤਰ੍ਹਾਂ ਮਾਣਯੋਗ ਸੁਪ੍ਰੀਮ ਕੋਰਟ ਦੇ ਆਦੇਸ਼ਾਂ ਨੂੰ ਲਾਗੂ ਕਰਦੇ ਹੋਏ ਈ ਸ਼ਰਮ ਕਾਰਡ ਧਾਰਕਾਂ ਨੂੰ ਫ੍ਰੀ ਅਨਾਜ ਦਾ ਲਾਭ ਤੇ ਕਦੋਂ ਤੇ ਕਿਸ ਤਰ੍ਹਾਂ ਮੁਹੱਈਆ ਕਰਵਾਏਗੀ, ਜਦੋਂ ਕਿ ਪੰਜਾਬ ਦੇ ਵਿੱਚ ਅਜੇ ਤੱਕ ਰਾਸ਼ਨ ਕਾਰਡ ਧਾਰਕਾਂ ਦੀ ਈ ਕੇ ਵਾਈ ਸੀ ਕਰਵਾਉਣ ਦਾ ਕੰਮ ਵੀ ਪੂਰਾ ਨਹੀਂ ਹੋ ਪਾਇਆ। ਰਿਪੋਰਟ ਮੁਤਾਬਕ ਮੌਜੂਦਾ ਸਮੇਂ ਦੌਰਾਨ ਤੀਹ ਫੀਸਦੀ ਦੇ ਕਰੀਬ ਪਰਿਵਾਰਾਂ ਵੱਲੋਂ ਰਾਸ਼ਨ ਡਿਪੂ ਤੇ ਜਾ ਕੇ ਆਪਣੀ ਈ ਕੇ ਵਾਈ ਸੀ ਨਹੀਂ ਕਰਵਾਈ ਗਈ। ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਵੱਡੀਆਂ ਖਬਰਾਂ ਲਈ ਚੈਨਲ ਨੂੰ ਹਮੇਸ਼ਾ ਆਪ ਸਬਸਕ੍ਰਾਈਬ ਕਰੋ ਤੇ ਹੋਰਨਾਂ ਨੂੰ ਵੀ ਕਰਵਾਓ, ਤਾਂ ਜੋ ਹਰ ਇੱਕ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਸੋ ਮਿਲਦੇ ਆ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।